ਘਰੋਂ ਮੈਂ ਪਤਾਸੇ ਤੇ ਫੁੱਲੀਆਂ ਹੀ ਲੈ ਕੇ ਗਿਆ ਸੀ ਗੁਰਦੁਆਰਾ ਸਾਹਿਬ ਨੂੰ, ਪਤਾਸੇ ਤੇ ਫੁੱਲੀਆਂ ਹੀ ਲੈ ਕੇ ਗਿਆ ਸੀ, ਜਾਂ ਘਰ ਮੈਂ ਕੜਾਹੀ ਬਣਾਇਆ ਸੀ ਗੁਰਦੁਆਰਾ ਸਾਹਿਬ ਲੈ ਕੇ ਜਾਣ ਨੂੰ। ਪਰ ਜਦੋਂ ਗੁਰਦੁਆਰਾ ਸਾਹਿਬ ਤੋਂ ਉਹ ਫੁੱਲੀਆਂ ਜਾਂ ਪਤਾਸੇ ਬਾਹਰ ਨਿਕਲੇ ਨਾ, ਉਹਨਾਂ ਨੂੰ ਪਤਾਸੇ ਫੁੱਲੀਆਂ ਨਹੀਂ ਕਹਿ ਸਕਦੇ ਸੀ, ਉਹ ਪ੍ਰਸ਼ਾਦ ਬਣ ਗਿਆ। ਕੜਾਹ ਘਰੇ ਹੀ ਸੀ, ਜਦੋਂ ਗੁਰੂ ਘਰ ਤੋਂ ਬਾਹਰ ਨਿਕਲਿਆ ਉਹ ਕੜਾਹ ਨਹੀਂ ਰਹਿ ਗਿਆ ਸੀ, ਉਹ ਕੜਾਹ ਪ੍ਰਸ਼ਾਦ ਬਣ ਗਿਆ ਸੀ। ਨਾ ਪਤਾਸੇ ਜਾਂ ਫੁੱਲੀਆਂ ਨੇ ਬੋਲਿਆ, ਨਾ ਉਹਨਾਂ ਦੇ ਕੰਨ ਆ, ਨਾ ਉਹਨਾਂ ਦਾ ਦਿਮਾਗ ਆ, ਨਾ ਉਹਨਾਂ ਦੀ ਕੋਈ ਅਚੀਵਮੈਂਟ ਆ। ਏਦੀ ਕੜਾਹ ਨਾ ਉਹ ਬੋਲਿਆ, ਨਾ ਉਹਨੇ ਸੁਣਿਆ, ਨਾ ਉਹਦੀ ਕੋਈ ਅਚੀਵਮੈਂਟ ਹੈ ਲਾਈਫ ਦੇ ਵਿੱਚ, ਠੀਕ। ਪਰ ਉਹ ਗੁਰੂ ਘਰ ਦੇ ਵਿੱਚੋਂ ਨਿਕਲ ਕੇ ਪ੍ਰਸ਼ਾਦ ਬਣ ਗਿਆ। ਆਪਾਂ ਕਿਉਂ ਨਹੀਂ ਬਦਲਦੇ? ਮੈਂ ਕਿਉਂ ਨਹੀਂ ਬਦਲਦਾ? ਮੇਰੇ 'ਚ ਤਬਦੀਲੀ ਕਿਉਂ ਨਹੀਂ ਆਉਂਦੀ? ਮੇਰੇ ਕੰਨ ਵੀ ਮਹਾਰਾਜ ਦੀ ਬਾਣੀ ਨੂੰ ਸੁਣਦੇ ਨੇ, ਮੇਰੀ ਜ਼ੁਬਾਨ ਮਹਾਰਾਜ ਦੇ ਗੁਣ ਗਾਉਂਦੀ ਆ, ਇਹਦੀ ਉਪਮਾ ਕਰਦੀ ਅਕਾਲ ਪੁਰਖ ਦੀ। ਮੇਰੀਆਂ ਅੱਖਾਂ ਇਸ ਪਾਵਨ ਪਵਿੱਤਰ ਸਰੂਪ ਨੂੰ ਦੇਖਦੀਆਂ ਨੇ ਤੇ ਮੇਰੇ ਵਿੱਚ ਅਚੀਵਮੈਂਟ ਕਰਨ ਦੀ ਤਾਕਤ ਵੀ ਮਾਲਕ ਵੱਲੋਂ ਬਖਸ਼ੀ ਗਈ ਹੈ, ਜਿਹੜਾ ਮੈਨੂੰ ਦਿਮਾਗ ਦਿੱਤਾ ਗਿਆ। ਮੇਰੇ 'ਚ ਤਬਦੀਲੀ ਕਿਉਂ ਨਹੀਂ ਆਉਂਦੀ? ਫੁੱਲੀਆਂ ਪਤਾਸੇ ਪ੍ਰਸ਼ਾਦ ਬਣ ਗਏ, ਕੜਾਹ ਪ੍ਰਸ਼ਾਦ ਬਣ ਗਿਆ ਗੁਰੂ ਘਰ ਦੇ ਵਿੱਚੋਂ ਨਿਕਲ ਕੇ। ਮੇਰੇ 'ਚ ਤਬਦੀਲੀ ਕਿਉਂ ਨਹੀਂ ਆਉਂਦੀ? ਮੈਂ ਕੁਝ ਇਦਾਂ ਦਾ ਕਿਉਂ ਨਹੀਂ ਦਿਖਦਾ ਲੋਕਾਂ ਦੇ ਵਿੱਚ ਜਾਂ ਆਪਣੇ ਆਪ ਨੂੰ ਜੀਵਨ ਦੇ ਵਿੱਚ ਕਿ ਦਵਿੰਦਰ ਸਿਆਂ, ਤੂੰ ਮਹਾਰਾਜ ਦੀ ਬਾਣੀ ਵੀ ਸੁਣਦਾ, ਬੋਲਦਾ ਵੀ ਆ, ਮਹਾਰਾਜ ਨੂੰ ਦੇਖਦਾ ਵੀ ਆ, ਤੇਰੇ 'ਚ ਤਬਦੀਲੀ ਆਉਂਦੀ ਨਹੀਂ। ਪਤਾ ਕਿਉਂ? ਹੰਕਾਰ ਬਹੁਤ ਆ, ਈਗੋ ਬਹੁਤ ਲਈ ਫਿਰਦੇ ਹਾਂ ਅਸੀਂ, ਲਾਲਚ ਬਹੁਤ ਵੱਧ ਗਿਆ ਦੁਨੀਆ ਦੀਆਂ ਚੀਜ਼ਾਂ ਇਕੱਠੀਆਂ ਕਰਨ ਦਾ। ਮਹਾਰਾਜ ਦੇ ਘਰ ਜਾਂਦੇ ਆ, ਗੁਰੂ ਘਰ ਦੇ ਵਿੱਚ ਜਾਂਦੇ ਆ ਸਿਰਫ ਚੀਜ਼ਾਂ ਦੀ ਮੰਗ ਦੇ ਲਈ, ਆਪਣੇ ਮਨ ਨੂੰ ਤਕੜਾ ਕਰਨ ਦੇ ਲਈ ਤਾਕਤ ਨਹੀਂ ਮੰਗਦੇ ਅਸੀਂ ਕਿ ਸੱਚੇ ਪਾਤਸ਼ਾਹ ਜੀਓ ਸਾਨੂੰ ਸਬਰ ਸੰਤੋਖ ਬਖਸ਼ੋ, ਸਾਡੇ ਤੇ ਮਿਹਰ ਭਰਿਆ ਹੱਥ ਰੱਖੋ, ਅਸੀਂ ਤੇਰੇ ਭਾਣੇ 'ਚ ਰਹਿ ਸਕੀਏ। ਪਹਿਲੀ ਗੱਲ ਤਾਂ ਭਾਣਾ ਤੂੰ ਪਾਈ ਨਾ ਸਾਡੇ ਤੇ, ਕਿਉਂਕਿ ਭਾਣੇ 'ਚ ਰਹਿਣਾ ਬੜਾ ਔਖਾ ਹੈ। ਅਸੀਂ ਤੇਰੀ ਦੁਨੀਆ ਦੇ ਨਾਲ ਪਿਆਰ ਕਰ ਸਕੀਏ, ਹਰ ਇੱਕ ਨੂੰ ਇੱਕ ਅੱਖ ਦੇ ਨਾਲ ਦੇਖੀਏ, ਜਾਤਾਂ ਪਾਤਾਂ ਨੂੰ ਮਿਟਾਈਏ, ਇਕਾਗਰਤਾ ਲੈ ਕੇ ਆਈਏ। ਕਰਦੇ ਆ? ਮੈਂ ਕਰਦਾ ਜਾਂ ਤੁਸੀਂ ਕਰਦੇ ਆ? ਜੇ ਨਹੀਂ ਕਰਦੇ ਤਾਂ ਦੁਖੀ ਦੇ ਦੁਖੀ ਆ। ਬੇਸ਼ੱਕ ਅਸੀਂ ਗੁਰਦੁਆਰੇ ਜਾਈਏ, ਬੇਸ਼ੱਕ ਮੰਦਰ ਮਸੀਤਾਂ ਦੇ ਵਿੱਚ ਜਾਈਏ ਜਾਂ ਕਿਸੇ ਵੀ ਧਰਮ ਸਥਾਨ ਤੇ ਜਾਈਏ, ਜਿੱਦਾਂ ਦੇ ਗਏ ਉਦਾਂ ਦੇ ਬਾਹਰ ਨਿਕਲਣਾ ਸੀ। ਸਲੂਟ ਆ ਉਸ ਕੜਾਹ ਨੂੰ, ਸਲੂਟ ਆ ਉਸ ਫੁੱਲੀਆਂ ਪਤਾਸੇ ਨੂੰ ਜਿਹੜੇ ਗੁਰੂ ਘਰ ਤਾਂ ਗਏ, ਕੁਝ ਕੀਤੇ ਬਗੈਰ ਹੀ ਉਹਨਾਂ ਦਾ ਸੁਭਾਅ ਬਦਲ ਗਿਆ, ਉਹਨਾਂ ਦੀ ਦੇਖਣੀ ਬਦਲ ਗਈ, ਉਹਨਾਂ ਦਾ ਪ੍ਰਵਾਨ ਕਰਨਾ ਬਦਲ ਗਿਆ। ਮੇਰੇ 'ਚ ਕੋਈ ਤਬਦੀਲੀ ਆਈ ਨਹੀਂ, ਕਿਉਂਕਿ ਮੈਂ ਜਿੱਦਾਂ ਦਾ ਪੱਥਰ ਗਿਆ ਸੀ ਗੁਰੂ ਘਰ, ਉਦਾਂ ਦਾ ਪੱਥਰ ਬਣ ਕੇ ਬਾਹਰ ਆ ਗਿਆ। ਅਗਰ ਲਾਈਫ ਦੇ ਵਿੱਚ ਤਬਦੀਲੀ ਮੈਂ ਚਾਹੁੰਦਾ ਜਾਂ ਤੁਸੀਂ ਚਾਹੁੰਦੇ ਆ, ਕੁਝ ਸਿੱਖੀਏ ਅਸੀਂ ਉਸ ਕੜਾਹ ਤੋਂ, ਕੁਝ ਸਿੱਖੀਏ ਅਸੀਂ ਉਹਨਾਂ ਫੁੱਲੀਆਂ ਪਤਾਸਿਆਂ ਤੋਂ ਜਿਹੜੇ ਗੁਰੂ ਘਰ ਤਾਂ ਗਏ, ਕੁਝ ਬਣ ਕੇ ਨਿਕਲੇ ਬਿਨਾਂ ਬੋਲਿਓ, ਬਿਨਾਂ ਦੇਖਿਓ, ਬਿਨਾਂ ਸੁਣਿਓ। ਆਪਣੇ ਕੋਲ ਤਾਂ ਸਾਰੀਆਂ ਤਾਕਤਾਂ ਵੀ ਆ, ਫਿਰ ਵੀ ਅਸੀਂ ਨਹੀਂ ਬਦਲਦੇ, ਫਿਰ ਵੀ ਨਹੀਂ ਅਸੀਂ ਬਦਲਦੇ। ਰੱਬ ਰਾਖਾ ਜੀ।